ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜਿੰਦਾਬਾਦ, ਸਰਦਾਰ ਸੰਤਾ ਸਿੰਘ ਮਹਿਤਪੁਰੀ ਜੀ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ। ਦੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਅਬਜ਼ਰਵਰ ਤੇ ਸਾਬਕਾ ਚੇਅਰਮੈਨ ਐਸਐਸ ਬੋਰਡ ਸਰਦਾਰ ਸੰਤਾ ਸਿੰਘ ਜੀ ਮਹਿਤਪੁਰੀ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ, ਕੌਮੀ ਜਨਰਲ ਸਕੱਤਰ ਸਰਦਾਰ ਜਗਦੇਵ ਸਿੰਘ ਬੋਪਾਰਾਏ ਜੀ ਅਤੇ ਹੋਰ ਜ਼ਿਲ੍ਹਾ ਪ੍ਰਧਾਨ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਮੇਰ ਸਿੰਘ ਬੌਂਦਲੀ ਸਾਹਿਬ ਤੇ ਉਹਨਾਂ ਦੇ ਨਾਲ ਸਾਡੇ ਦਰਜਾ ਬਦਰਜਾ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ, ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹਰ ਪਲ ਹਰ ਸਮੇਂ ਹਾਜ਼ਰੀਨ ਵਰਕਰ ਸਾਹਿਬਾਨ, ਸਭ ਤੋਂ ਪਹਿਲਾਂ ਆਪਾਂ ਕਲਗੀਧਰ ਪਾਤਸ਼ਾਹ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਸਾਰੀ ਸੰਗਤ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ ਕਿ ਲੋਕ ਸਭਾ ਦੀਆਂ ਚੋਣਾਂ ਦਾ ਜਿਹੜਾ ਬਿਗਲ ਬਹੁਤ ਲੰਮੇ ਸਮੇਂ ਤੋਂ ਵੱਜਿਆ ਹੋਇਆ ਹੈ।
ਨਵੇਂ ਦਫ਼ਤਰ ਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਸੰਤਾ ਸਿੰਘ ਮਹਿਤਪੁਰੀ ਸਾਹਿਬ, ਬਹਿਲ ਹਲਕੇ ਤੋਂ ਹਲਕਾ ਇੰਚਾਰਜ ਮਨਜੀਤ ਸਿੰਘ ਮਦਨੀਪੁਰ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਰਘਬੀਰ ਸਿੰਘ ਸਰਮਾਜਰਾ ਸਾਹਿਬ, ਐਸਜੀਪੀਸੀ ਮੈਂਬਰ, ਕਾਰਜਕਾਰੀ ਮੈਂਬਰ ਸ਼੍ਰੋਮਣੀ ਐਸਜੀਪੀਸੀ, ਔਰ ਸਾਡੇ ਜ਼ਿਲ੍ਹਾ ਪ੍ਰਧਾਨ ਜਸਮੇਰ ਸਿੰਘ ਬੌਂਦਲੀ ਜੀ ਔਰ ਹੋਰ ਵੀ ਸਾਡੇ ਬਹੁਤ ਸਾਡੇ ਸਤਿਕਾਰਯੋਗ ਭਰਾ ਇੱਥੇ ਸ਼ਾਮਲ ਨੇ। ਇਸੇ ਸ਼ਹਿਰ ਦੇ ਸਰਕਲ ਪ੍ਰਧਾਨ ਵਿਪਨ ਸੇਠੀ ਜੀ, ਗੁਰਪ੍ਰੀਤ ਸਿੰਘ ਜੀ ਮਕਸੂਦੜਾ, ਬਾਬਾ ਰਾਮ ਸਿੰਘ ਜੀ, ਹੋਰ ਵੀ ਸਾਡੇ ਬਹੁਤ ਸਤਿਕਾਰਯੋਗ ਸਾਡੇ ਭਰਾ ਗੁਰਦੀਪ ਸਿੰਘ ਬਾਬਾ ਜੀ ਯੂਥ ਆਗੂ, ਹੋਰ ਸਾਡੇ ਬਹੁਤ ਸਾਰੇ ਸਤਿਕਾਰਯੋਗ ਭਰਾ ਬੈਠੇ ਨੇ। ਇਕੱਲੇ ਇਕੱਲੇ ਦਾ ਨਾਮ ਲੈਣ ਲੱਗਿਆ ਬਹੁਤ ਸਮਾਂ ਲੱਗੇਗਾ। ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, ਕਾਫੀ ਸਮਾਂ ਹੋ ਗਿਆ। ਬਿਕਰਮਜੀਤ ਸਿੰਘ ਜੀ ਖਾਲਸਾ ਜੋ ਇੱਥੋਂ ਦੇ ਉਮੀਦਵਾਰ ਨੇ, ਅਲੱਗ-ਅਲੱਗ ਵੱਖ-ਵੱਖ ਏਰੀਆ ਦੇ ਵਿੱਚ ਹਲਕੇ ਮੁਤਾਬਕ ਆਪਦੇ ਟੂਰ ਪ੍ਰੋਗਰਾਮ ਬਣਾਏ ਹੋਏ ਨੇ ਔਰ ਉਸੇ ਤਰ੍ਹਾਂ ਜਿਸ ਤਰ੍ਹਾਂ ਇਸ ਹਲਕੇ ਦਾ ਪ੍ਰੋਗਰਾਮ ਆਉਂਦਾ, ਇੱਧਰ ਵੀ ਆਉਂਦੇ ਨੇ। ਪਰ ਅੱਜ ਜਿਹੜਾ ਇੱਥੇ ਪ੍ਰੋਗਰਾਮ ਹੈ, ਇੱਥੇ ਦਫ਼ਤਰ ਦਾ ਉਦਘਾਟਨ ਹੋਣ ਜਾ ਰਿਹਾ ਹੈ ਔਰ ਇਸ ਦੇ ਵਿੱਚ ਸਾਰੇ ਸਾਡੇ ਆਗੂ ਸਾਹਿਬਾਨ ਪਹੁੰਚੇ ਨੇ।
ਔਰ ਸਾਰੇ ਜਿਸ ਤਰ੍ਹਾਂ ਆਪਾਂ ਲੰਬੇ ਸਮੇਂ ਤੋਂ ਦੇਖ ਰਹੇ ਹਾਂ, ਇੱਥੇ ਜੋ ਹਾਲਾਤ ਨੇ ਪੰਜਾਬ ਦੇ, ਪਹਿਲਾਂ ਕਾਂਗਰਸ ਸਰਕਾਰ ਰਹੀ ਹੈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ ਹੈ, ਪਰ ਇਹਨਾਂ ਸਰਕਾਰਾਂ ਨੇ ਜੋ ਲੋਕਾਂ ਨੂੰ ਆਸਾਂ ਸੀ ਉਹਨਾਂ ਤੋਂ ਇਹਨਾਂ ਤੋਂ ਕੁਝ ਪ੍ਰਾਪਤ ਨਹੀਂ ਹੋਇਆ। ਸੋ ਇਸ ਕਰਕੇ ਲੋਕਾਂ ਨੇ ਦੇਖ ਲਿਆ, ਹੁਣ ਜਿਹੜਾ ਮਾਹੌਲ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲ ਲੋਕ ਦੇਖ ਰਹੇ ਨੇ, ਕਿਉਂਕਿ ਉਹਨਾਂ ਲੋਕਾਂ ਤੋਂ ਅਗਰ ਜੋ ਉਹਨਾਂ ਨੇ ਕਿਹਾ ਹੋਇਆ ਹੁੰਦਾ ਫਿਰ ਤਾਂ ਲੋਕ ਉਹਨਾਂ ਉਹਨਾਂ ਵੱਲ ਦੇਖਦੇ ਜਾਂ ਉਹਨਾਂ ਨੂੰ ਵੋਟ ਪਾਉਂਦੇ ਜਾਂ ਉਹਨਾਂ ਬਾਰੇ ਸੋਚਦੇ, ਪਰ ਜਿੰਨੇ ਵੀ ਉਹਨਾਂ ਨੇ ਅੱਜ ਤੱਕ ਕੋਈ ਵਾਅਦੇ ਕੀਤੇ ਸਾਰੇ ਝੂਠੇ ਨਿਕਲੇ ਨੇ। ਔਰ ਜੋ ਉਹਨਾਂ ਨੇ ਇੱਕ ਬਹੁਤ ਵੱਡਾ ਬੀਬੀਆਂ ਨੂੰ ਲਾਰਾ ਲਾਇਆ ਇੱਕ ਇੱਕ ਹਜ਼ਾਰ ਰੁਪਏ ਮਹੀਨਾ ਦੇਣ ਦਾ, ਉਹ ਵੀ ਬਿਲਕੁਲ ਕਿਸੇ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਨਹੀਂ ਮਿਲਿਆ। ਕਿਉਂ? ਅਗਰ ਉਹ ਬੀਬੀਆਂ ਹਿਸਾਬ ਲਾਉਣ, ਸਾਡੀਆਂ ਭੈਣਾਂ, ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਉਹਨਾਂ ਦਾ ਮਹੀਨੇ ਦਾ ਬਣਦਾ। ਔਰ ਬੁਢਾਪਾ ਪੈਨਸ਼ਨ ਜਿਹੜੀ ਕਹਿੰਦੇ ਸੀ ਅਸੀਂ ਵਧਾ ਕੇ ਦੇਵਾਂਗੇ, ਉਹ ਵੀ ਨਹੀਂ ਮਿਲੀ। ਜਿਹੜੀ ਸ਼ਗਨ ਸਕੀਮ ਪਹਿਲੀਆਂ ਸਰਕਾਰਾਂ ਦੇ ਸਮੇਂ ਮਿਲਦੀ ਸੀ ਉਹ ਵੀ ਬੰਦ ਹੋ ਗਈ। ਇਕਵੰਜਾ ਹਜ਼ਾਰ ਰੁਪਏ ਇਹਨਾਂ ਨੇ ਵਾਅਦਾ ਕੀਤਾ ਸੀ, ਉਹ ਵੀ ਨਹੀਂ ਮਿਲਿਆ। ਸੋ ਇਸ ਕਰਕੇ ਹੁਣ ਲੋਕ ਜਾਣ ਚੁੱਕੇ ਨੇ, ਇਹ ਜਿਹੜੇ ਆਪਣੇ ਲਾਰੇ ਲਾ ਲਾ ਕੇ ਲੋਕਾਂ ਤੋਂ ਵੋਟਾਂ ਲੈਂਦੇ ਨੇ, ਲੋਕਾਂ ਨੂੰ ਪੰਜਾਬ ਪੰਜਾਬੀਆਂ ਨੂੰ ਇਹਨਾਂ ਨੇ ਮੂਰਖ ਬਣਾਇਆ ਲੋਕਾਂ ਨੇ, ਇਹਨਾਂ ਪਾਰਟੀਆਂ ਨੇ। ਸੋ ਲੋਕ ਬੜੇ ਸਿਆਣੇ ਨੇ। ਕਿਉਂ ਮੈਂ ਇੱਕ ਹੋਰ ਵੀ ਤੁਹਾਨੂੰ ਜਾਣਕਾਰੀ ਦੇਵਾਂ, ਮੈਂ ਕਾਫੀ ਸਾਲ ਪਹਿਲਾਂ ਕਾਂਗਰਸ ਦੇ ਵੱਲ ਰਿਹਾ, ਉਹਨਾਂ ਦੀਆਂ ਮਾੜੀਆਂ ਨੀਤੀਆਂ ਨੂੰ ਦੇਖਦਾ ਹੋਇਆ ਮੈਂ ਸ਼੍ਰੋਮਣੀ ਅਕਾਲੀ ਦਲ ਪਿੱਛੇ ਕਈ ਸਾਲ ਪਹਿਲਾਂ ਜੁਆਇਨ ਕੀਤਾ। ਸੋ ਇਸ ਕਰਕੇ ਜੋ ਲੋਕ ਨੇ ਹੁਣ ਸਭ ਜਾਣ ਚੁੱਕੇ ਨੇ, ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਜਾਬ ਦੀ ਮਾਂ ਪਾਰਟੀ ਹੈ। ਇਸ ਪਾਰਟੀ ਨੂੰ ਪੰਜਾਬ ਬਾਰੇ ਜਿੰਨੀ ਜਾਣਕਾਰੀ ਹੈ ਕਿਸੇ ਪਾਰਟੀ ਨੂੰ ਇੰਨੀ ਜਾਣਕਾਰੀ ਨਹੀਂ ਹੈ। ਔਰ ਜੋ ਸ਼੍ਰੋਮਣੀ ਅਕਾਲੀ ਦਲ ਨੇ ਬਾਦਲ ਸਰਦਾਰ ਸਾਡੇ ਸਤਿਕਾਰਯੋਗ ਬਾਦਲ ਸਾਹਿਬ ਨੇ ਉਨ ਜੋ ਵੀ ਵਾਅਦੇ ਕੀਤੇ ਉਹਨਾਂ ਨੇ ਪੂਰੇ ਕੀਤੇ, ਔਰ ਲੋਕਾਂ ਦੇ, ਕਿਸਾਨਾਂ ਦੇ ਜਾਂ ਹੋਰ ਸਾਰੇ ਵਰਗਾਂ ਨੂੰ ਧਿਆਨ ਵਿੱਚ ਰੱਖਿਆ। ਸੋ ਇਸ ਕਰਕੇ ਲੋਕ ਹੁਣ ਉਤਾਵਲੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਦੇ ਵਾਸਤੇ। ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਔਰ ਤੇਰਾਂ ਦੀਆਂ ਤੇਰਾਂ ਸੀਟਾਂ ਪੂਰੀ ਆਸ ਹੈ ਬਈ ਵਧੀਆ ਲੀਡ ਨਾਲ ਜਿੱਤਣਗੇ। ਔਰ ਅਸੀਂ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਹਾਂ, ਚਾਹੇ ਕਿਸੇ ਵੀ ਪਾਰਟੀ ਨਾਲ ਲਿੰਕ ਰੱਖਦੇ ਹੋਣ, ਚਾਹੇ ਝਾੜੂ ਨਾਲ ਜਾਂ ਹੋਰ, ਉਹਨਾਂ ਨੂੰ ਛੱਡ ਕੇ ਸਾਡੇ ਨਾਲ ਹੱਥ ਮਿਲਾਉਣ ਔਰ ਸਾਡੇ ਵੱਲ ਆਉਣ। ਸਾਡੇ ਸਤਿਕਾਰਯੋਗ ਜਿਹੜੇ ਉਮੀਦਵਾਰ ਨੇ ਬਿਕਰਮਜੀਤ ਸਿੰਘ ਖਾਲਸਾ ਨੂੰ ਵੱਡੀ ਲੀਡ ਨਾਲ ਜਿਤਾਉਣ, ਇਹੀ ਅਸੀਂ ਬੇਨਤੀ ਕਰਦੇ ਹਾਂ, ਇਹੀ ਸਾਡੀ ਬੇਨਤੀ ਹੈ ਸਾਰੇ ਭਰਾਵਾਂ ਦੀ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ
ਪਰਮ ਸਤਿਕਾਰਯੋਗ ਸਰਕਲ ਦੋਰਾਹਾ ਦੇ
ਠੀਕ ਹੈ, ਚੱਲ ਹੈਂ ਠੀਕ ਆ। ਹੋਰ ਹੈ ਕਿੱਥੇ ਤੂੰ, ਹੈ ਕਿੱਥੇ?
ਜੁਝਾਰੂ ਵਰਕਰੋ, ਅੱਜ ਸਰਦਾਰ ਬਿਕਰਮ ਬਿਕਰਮਜੀਤ ਸਿੰਘ ਜੀ ਖਾਲਸਾ, ਜੋ ਕਿ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਦੇ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਦੇ ਦੋਰਾਹਾ ਚੋਣ ਦਫ਼ਤਰ ਦਾ ਉਦਘਾਟਨ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਮਾਨਯੋਗ ਜਥੇਦਾਰ ਸੰਤਾ ਸਿੰਘ ਜੀ ਮਹਿਤਪੁਰ ਸਾਹਿਬ, ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਰਦਾਰ ਮਨਜੀਤ ਸਿੰਘ ਜੀ ਮਦਨੀਪੁਰ ਹਲਕਾ ਇੰਚਾਰਜ, ਸਰਦਾਰ ਰਘਵੀਰ ਸਿੰਘ ਜੀ ਸਾਰਨ ਮਾਜਰਾ ਅੰਤਰ ਕਮੇਟੀ ਮੈਂਬਰ ਸ਼੍ਰੋਮਣੀ ਕਮੇਟੀ, ਸਰਦਾਰ ਜਗਦੇਵ ਸਿੰਘ ਜੀ ਬੋਪਾਰਾਏ ਸਾਹਿਬ, ਵਿਪਨ ਜਥੇਦਾਰ ਵਿਪਨ ਸੇਠੀ ਜੀ, ਜਥੇਦਾਰ ਜਗਦੇਵ ਦਬੋਜੀ ਜੀ, ਯੂਥ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਅੰਮ੍ਰਿਤਪਾਲ ਗੁਰੂ ਜੀ, ਹੋਰ ਦਰਜਾ ਬਦਰਜਾ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਰਾਹੇ ਪਿੰਡ ਜਾ ਕੇ ਆਈਏ, ਇੱਕ ਟੂਰਨਾਮੈਂਟ ਚੱਲ ਰਿਹਾ, ਹੁਣੇ ਚੱਲ ਰਿਹਾ, ਆ ਜਾਣਾ ਦਸ ਕੁ ਮਿੰਟ ਦਾ ਸ਼ੂਟ ਸ਼ੂਟ ਕਰਕੇ ਆ ਜਾਣਾ। ਚੱਲੀਏ ਬਾਹਰ ਆ, ਮੈਂ ਆ ਗਿਆ ਤੇਰੇ ਕੋਲ।
ਅੱਜ ਜਿਹੜਾ ਚੋਣਾਂ ਦਾ ਮਾਹੌਲ ਹਿੰਦੁਸਤਾਨ 'ਚ ਭਖਿਆ ਹੋਇਆ, ਜੋ ਸੈਂਟਰ ਦੀਆਂ ਵੱਡੀਆਂ ਪਾਰਟੀਆਂ ਨੇ, ਚਾਹੇ ਇੰਡੀਅਨ ਗਰੁੱਪ ਹੈ, ਗੱਠਜੋੜ, ਚਾਹੇ ਐਨ ਡੀ ਏ ਆ, ਉਹਨਾਂ ਦੇ ਹਾਲਾਤ ਦਿਨ ਪਰ ਦਿਨ ਮਾੜੇ ਹੁੰਦੇ ਜਾ ਰਹੇ ਨੇ। ਕੱਲ੍ਹ ਜਥੇਦਾਰ ਜੀ ਨੇ ਸਭ ਸੰਤਾ ਸਿੰਘ ਮਹਿਤਪੁਰ ਨੇ ਦੱਸਿਆ ਸੀ ਵੀ ਜੋ ਪਰਸੋਂ ਸਰਵਾ ਹੋਇਆ, ਉਹਦੇ ਵਿੱਚ ਉਹ ਢਾਈ ਢਾਈ ਸੌ ਸੀਟ ਤੋਂ ਵੀ ਘੱਟ ਥੱਲੇ ਉਹ ਪਾਰਟੀ ਜਾ ਰਹੀਆਂ ਨੇ। ਲੋਕਾਂ ਦਾ ਰੁਝਾਨ ਖੇਤਰੀ ਪਾਰਟੀਆਂ ਵੱਲ ਹੁੰਦਾ ਜਾ ਰਿਹਾ ਹੈ। ਸੋ ਆਪਣਾ ਵੀ ਇਹੀ ਫਰਜ਼ ਬਣਦਾ, ਪੰਜਾਬ ਦੇ ਵਿੱਚ ਲੋਕਾਂ ਨੇ ਕਾਂਗਰਸ, ਬੀਜੇਪੀ ਤੇ ਆਪ ਨੂੰ ਪਛਾੜ ਕੇ ਸ਼੍ਰੋਮਣੀ ਅਕਾਲੀ ਦਲ ਵੱਲ ਲੋਕਾਂ ਨੇ ਤੁਰੇ ਨੇ। ਸੋ ਇਹ ਉਮੀਦ ਹੈ ਪੰਜਾਬ ਦੇ ਵਿੱਚ ਇੱਕ ਦੋ ਸੀਟਾਂ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਇੱਥੇ ਬਹੁਤ ਵੱਡੀ ਲੀਡ ਲੈ ਕੇ ਇੱਥੇ ਹੁਣ ਬਹੁਮਤ ਨਾਲ ਜਿੱਤ ਕੇ ਸੈਂਟਰ ਦੇ ਵਿੱਚ ਜੋ ਸਰਕਾਰ ਬਣਨੀ ਆ, ਉਹ ਉਮੀਦ ਨੂੰ ਉਮੀਦ ਆ ਵੀ ਅਕਾਲੀ ਦਲ ਦੀ ਸਪੋਰਟ ਨਾਲ ਸਰਕਾਰ ਬਣੂਗੀ, ਬਹੁਮਤ ਉੱਤੇ ਕਿਸੇ ਨੂੰ ਮਿਲਣਾ ਨਹੀਂ। ਸੋ ਤੁਹਾਡੇ ਚਰਨ 'ਚ ਇਹੀ ਬੇਨਤੀ ਆ, ਤੁਸੀਂ ਮਹੀਨਾ ਸਵਾ ਮਹੀਨਾ ਹੋ ਗਿਆ ਆਪਾਂ ਨੂੰ ਦਿਨ ਪਰ ਰਾਤ ਇੱਕ ਕਰਕੇ ਲੱਗਿਆ ਨੂੰ, ਜੋ ਦਸ ਪੰਦਰਾਂ ਦਿਨ ਦਾ ਸਮਾਂ ਰਹਿ ਗਿਆ। ਸੋ ਆਪਾਂ ਵਰਕ ਜਿਸ ਤਰ੍ਹਾਂ ਚੱਲ ਰਹੇ ਹਾਂ, ਆਪਾਂ ਥੋੜ੍ਹਾ ਜਿਹਾ ਹੋਰ ਆਪਣੀ ਤੇਜ਼ੀ ਲਿਆਈਏ, ਆਪਣੇ ਨਾਲ ਸਾਥੀਆਂ ਨੂੰ ਜੋੜ ਕੇ ਵਰਕਰਾਂ ਤੱਕ ਆਪਣੀ ਅਪਰੋਚ ਕਰੀਏ। ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਹੋਵੇਗਾ। ਇੰਨਾ ਸੋ ਕਹਿੰਦਾ ਖਿਮਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਿੰਘ ਜੀ ਉਮੈਦਪੁਰੀ, ਹਲਕਾ ਫਤਿਹਗੜ੍ਹ ਸਾਹਿਬ ਤੋਂ ਆਬਜ਼ਰਵਰ, ਉਹਨਾਂ ਦੇ ਨਾਲ ਸਰਦਾਰ ਜਥੇਦਾਰ ਰਘਵੀਰ ਸਿੰਘ ਜੀ ਸਾਨ ਮਾਜਰਾ, ਮੈਂਬਰ ਐਸਜੀਪੀਸੀ, ਸਰਦਾਰ ਜਗਦੇਵ ਸਿੰਘ ਜੀ ਬੋਪਾਰਾਏ ਸਾਹਿਬ, ਸਰਦਾਰ ਜਸਮੇਲ ਸਿੰਘ ਜੀ ਬੌਂਦਲੀ ਜ਼ਿਲ੍ਹਾ ਪ੍ਰਧਾਨ ਅਤੇ ਸਰਦਾਰ ਜਗਦੇਵ ਸਿੰਘ ਜੀ ਦਬੁਰਜੀ ਦੋਰਾਹਾ ਦਿਹਾਤੀ ਸਰਕਲ ਪ੍ਰਧਾਨ, ਵਿਪਨ ਸੇਠੀ ਜੀ ਦੋਰਾਹਾ ਸ਼ਹਿਰੀ ਪ੍ਰਧਾਨ, ਉਹਨਾਂ ਦੇ ਨਾਲ ਗੁਰਦੀਪ ਬਾਵਾ ਜੀ, ਵੱਖੋ ਵੱਖਰੇ ਪਿੰਡਾਂ ਤੋਂ ਆਏ ਜਥੇਦਾਰ ਹਰਜੀਤ ਸਿੰਘ ਜੀ ਰਾਮਪੁਰ, ਜਥੇਦਾਰ ਬਾਬਾ ਚੇਤਨ ਸਿੰਘ ਜੀ, ਜਥੇਦਾਰ ਪਰਵਿੰਦਰ ਸਿੰਘ ਜੀ ਪਿੰਦਾ ਜੀ, ਰਾਜ ਗੁਰਮੀਤ ਸਿੰਘ ਸਿੰਘ ਜੀ, ਗੁਰਦੀਪ ਸਿੰਘ ਜੀ ਢਾਇਚਾ, ਬਹੁਤ ਹੀ ਸਨਮਾਨਯੋਗ ਦੋਰਾਹਾ ਸਰਕਲ ਤੋਂ ਵੱਖੋ ਵੱਖਰੇ ਪਿੰਡਾਂ ਤੋਂ ਸ਼ਹਿਰ ਦੇ ਵਿੱਚੋਂ ਆਈ ਗੁਰੂ ਖਾਲਸਾ ਸਾਧ ਸੰਗਤ ਜੀ, ਕਰੋ ਪ੍ਰਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੋ ਦਫ਼ਤਰ ਦਾ ਉਦਘਾਟਨ ਕਰਨ ਜਾ ਰਹੇ ਹਾਂ। ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਜੀ ਨੂੰ ਜੋ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਆਪਣਾ ਨੂੰ ਕੈਂਡੀਡੇਟ ਬਣਾ ਕੇ ਆਪਣੇ ਹਲਕੇ ਵਿੱਚ ਭੇਜਿਆ ਗਿਆ ਹੈ। ਮੈਂ ਆਪ ਜੀ ਨੂੰ, ਸਾਰੇ ਆਪਣੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਉਹਨਾਂ ਨੂੰ ਆਪਾਂ ਆਪਣੇ ਹਲਕੇ 'ਚੋਂ ਜਿਤਾ ਕੇ ਲੋਕ ਸਭਾ ਭੇਜੀਏ, ਤਾਂ ਜੋ ਆਪਣੇ ਹਲਕੇ ਦਾ ਵਿਕਾਸ ਅਤੇ ਸ਼ਹਿਰਾਂ ਦਾ ਵਿਕਾਸ ਹੋ ਸਕੇ। ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਆਪਾਂ ਸਾਰੇ ਇਕਜੁੱਟ ਹੋ ਕੇ, ਆਹ ਦਿਨ ਹੁਣ ਆਪਣੇ ਦਸ ਦਿਨ ਰਹਿ ਗਏ, ਆਪਾਂ ਸਾਰੇ ਦਿਨ ਰਾਤ ਇੱਕ ਕਰਕੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਹੱਥਾਂ ਨੂੰ ਮਜ਼ਬੂਤ ਕਰਨ ਲਈ ਆਪਾਂ ਜੋ ਫਤਿਹਗੜ੍ਹ ਸਾਹਿਬ ਦੀ ਸੀਟ ਆ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਈਏ। ਸੋ ਇਹਨਾਂ ਦਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹੇ ਦੇ ਸਾਰੇ ਪਤਵੰਤੇ ਸੱਜਣੋਂ ਤੇ ਵੱਖ-ਵੱਖ ਪਿੰਡਾਂ ਤੋਂ ਆਏ ਸਾਰੇ ਮੌਜੂਦ ਸ਼ਖਸੀਅਤਾਂ, ਅੱਜ ਆਪਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜੀ ਦੇ ਦੋਰਾਹਾ ਵਿਖੇ, ਹਲਕਾ ਪੈਲ ਦੇ ਇਸ ਸ਼ਹਿਰ ਵਿਖੇ ਉਹਨਾਂ ਦਾ ਚੋਣ ਦਫ਼ਤਰ ਦਾ ਉਦਘਾਟਨ ਤੁਹਾਡੇ ਸਾਰਿਆਂ ਦੀ ਹਾਜ਼ਰੀ ਵਿੱਚ ਕਰਨ ਜਾ ਰਹੇ ਹਾਂ। ਔਰ ਬਹੁਤ ਹੀ ਪ੍ਰਮੁੱਖ ਸ਼ਖਸੀਅਤਾਂ, ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਬੌਂਦਲੀ ਸਾਹਿਬ, ਹਲਕਾ ਇੰਚਾਰਜ ਮਦਨੀਪੁਰ ਸਾਹਿਬ, ਬਹੁਤ ਹੀ ਸਤਿਕਾਰਯੋਗ ਸਹਾਰਨ ਮਾਜਰਾ ਜੀ, ਬੋਪਾ ਰਾਏ ਜੀ, ਸਰਕਲ ਦੇ ਪ੍ਰਧਾਨ ਵਿਪਨ ਸੇਠੀ ਜੀ ਔਰ ਬੱਬਰ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਸਾਹਿਬ ਗੁਰਪ੍ਰੀਤ ਸਿੰਘ ਜੀ ਮਕਸੂਦਲਾ ਔਰ ਦਰਜਾ ਬਦਰਜਾ ਮੈਂ ਸਾਰਿਆਂ ਦਾ ਨਾਮ ਲੈਣ ਲੱਗਾ, ਸਮਾਂ ਲੱਗੂ। ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤੁਸੀਂ ਸਾਰੇ ਸੱਜਣੋ, ਜਿਹੜਾ ਮੇਰਾ ਖਿਆਲ ਆ ਕਿ ਸਵਾ ਕੁ ਮਹੀਨੇ ਤੋਂ, ਡੇਢ ਕੁ ਮਹੀਨੇ ਤੋਂ ਆਪਾਂ ਸਾਰੇ ਇਸ ਪਾਸੇ ਲੱਗੇ ਹੋਏ ਆ, ਆਪਾਂ ਸਾਰੀਆਂ ਗੱਲਾਂ ਤੋਂ ਜਾਣੂ ਹੈ। ਤੁਸੀਂ ਤਾਂ ਖੁਦ ਪ੍ਰਚਾਰਕ ਹੋ, ਸਾਰੀਆਂ ਗੱਲਾਂ ਦਾ ਪ੍ਰਚਾਰ ਹੋ ਰਿਹਾ, ਪਰ ਜਿਹੜੀ ਸਥਿਤੀ, ਕਿਉਂਕਿ ਨੌ ਹਲਕਿਆਂ ਦੇ ਵਿੱਚ ਜਾਣਾ, ਅੱਜ ਫਤਿਹਗੜ੍ਹ ਸਾਹਿਬ ਸੀ ਅਸੀਂ, ਉਹ ਰਾਜਪੁਰੇ ਦੇ ਲਾਗੇ ਜਿਹੜੇ ਪਿੰਡ ਨੇ ਫਤਿਹ ਆਪਣੇ ਪਟਿਆਲੇ ਦੇ ਲਾਗੇ ਸਰਬਜੀਤ ਝਿੰਜਰ ਦੇ ਉਸ ਪਿੰਡ ਤੋਂ ਲਾ ਕੇ ਮੈਂ ਦੇਖ ਰਿਹਾ ਕਿ ਲੋਕਾਂ ਦੇ ਜਦ ਪਿੰਡ ਜਾਂਦੇ ਹਾਂ, ਭਾਵੇਂ ਦੁਪਹਿਰ ਦਾ ਸਮਾਂ ਹੁੰਦਾ, ਬੜੀ ਗਰਮੀ ਆ, ਔਰ ਲੋਕ ਮੈਂ ਦੇਖਿਆ ਬੀਬੀਆਂ ਵੀ ਬੜੇ ਭਾਰੀ ਗਿਣਤੀ ਵਿੱਚ ਪਹੁੰਚਦੀਆਂ ਨੇ ਸੁਣਨ ਵਾਸਤੇ ਜਾਂ ਆਪਣੀ ਭਰੋਸਾ ਦੇਣ ਵਾਸਤੇ। ਪਤਾ ਤਾਂ ਭਾਵੇਂ ਸਾਰੀਆਂ ਗੱਲਾਂ ਦਾ ਹੈ, ਉਹ ਕਹਿੰਦੇ ਨੇ ਆਪਣੇ ਉਮੀਦਵਾਰ ਜੀ ਆਏ ਨੇ, ਅਸੀਂ ਆਪਣੇ ਪਿੰਡ ਵੱਲੋਂ ਵੱਧ ਚੜ੍ਹ ਕੇ ਜਾ ਕੇ ਪਹੁੰਚ ਕੇ ਉੱਥੇ ਭਰੋਸਾ ਦਈਏ, ਅਸੀਂ ਵੋਟਾਂ ਵੱਧ ਚੜ੍ਹ ਕੇ ਪਾਵਾਂਗੇ। ਇਹ ਮਾਹੌਲ ਬਣਿਆ ਵਿਆਹ ਜਿੰਨਾ ਚਾਅ ਮੈਂ ਕਹਾਂ, ਔਰ ਹੋਵੇ ਵੀ ਕਿਉਂ ਨਾ। ਲੋਕ ਤਾਂ ਪਹਿਲੀ ਤਰੀਕ ਉਡੀਕਦੇ ਨੇ ਹੁਣ ਵੀ ਆਵੇ ਤਾਂ ਪਹਿਲੀ ਤਰੀਕ ਨੂੰ ਇਹਨਾਂ ਦਾ ਫਾਹਾ ਵੱਢੀਏ। ਪਹਿਲਾ ਸਟੈਪ ਹੈ ਸਾਡਾ ਕਿ ਇਹ ਦੋ ਸਰਕਾਰਾਂ ਜਿਹੜੀਆਂ ਪਿਛਲੀਆਂ ਦੇਖੀਆਂ ਸੱਤ ਸਾਲ ਦੇ ਸਤਾਏ ਲੋਕਾਂ ਦੇ ਮਨਾਂ ਵਿੱਚ ਇਹ ਰੋਸ ਬਹੁਤ ਵੱਡਾ, ਨਾਰਾਜ਼ਗੀ ਹੈ ਕਿ ਇਹਨਾਂ ਸਰਕਾਰਾਂ ਦੇ ਪ੍ਰਤੀ, ਇਹਨਾਂ ਪਾਰਟੀਆਂ ਦੇ ਪ੍ਰਤੀ, ਕਿ ਇਹਨਾਂ ਨੇ ਸਾਡੇ ਨਾਲ ਬੜੇ ਧੋਖੇ ਕੀਤੇ ਨੇ ਔਰ ਹੁਣ ਧੋਖੇ ਦਾ ਬਦਲਾ ਲੈਣ ਦਾ ਸਾਡਾ ਸਮਾਂ ਆ ਗਿਆ।